ਰੌਲਾ ਬੜਾ ਪਿਆ ਹੋਇਆ ਕਿ ਸੱਤ ਸਾਲਾਂ ਦਾ ਇੱਕ ਬੱਚਾ ਭਵਕੀਰਤ ਸਿੰਘ, ਉਹਨੂੰ ਕਿਡਨੈਪ ਕਰ ਲਿਆ ਦੋ ਤਿੰਨ ਜਣਿਆਂ ਨੇ। ਉਹਨੂੰ ਚਲੋ ਪੁਲਿਸ ਨੇ ਬੜਾ ਤੇਜ਼ੀ ਵਰਤੀ, ਚੌਵੀ ਘੰਟਿਆਂ ਦੇ ਅੰਦਰ ਅੰਦਰ ਕਹਿੰਦੇ ਕਿ ਉਹ ਜਿਹੜੇ ਅਗਵਾਕਾਰ ਸੀਗੇ ਉਹਨਾਂ ਨੂੰ ਫੜ ਵੀ ਲਿਆ, ਫੜ ਵੀ ਲਿਆ, ਇੱਕ ਦਾ ਜਿਹੜਾ ਇੱਕ ਨੂੰ ਮਾਰ ਵੀ ਦਿੱਤਾ ਗਿਆ। ਪਰ ਇਹ ਅਚਾਨਕ ਕੀ ਕਹਾਣੀ ਸੀ? ਕੋਈ ਪੈਸੇ ਪੂਸੇ ਰੰਗਦਾਰੀ ਦਾ ਕੋਈ ਮਸਲਾ ਸੀ ਜਾਂ ਕੋਈ ਦੁਸ਼ਮਣੀ, ਨਿੱਜੀ ਦੁਸ਼ਮਣੀ ਸੀ, ਕੀ ਕਾਰਨ ਸੀ ਇਹਦਾ?
ਹੂੰ ਪਹਿਲੀ ਗੱਲ ਹੈ ਕਿ ਰੰਗਦਾਰੀ ਫਿਰੌਤੀ, ਇਹਦੇ ਚ ਟੋਟਲੀ ਮੀਡੀਆ ਕਨਫਿਊਜ਼ ਹੈ, ਫਿਰ ਤੁਸੀਂ ਵੀ ਕਨਫਿਊਜ਼ ਹੋ।
ਜੀ। ਹੂੰ।
ਜਿੱਥੇ ਸ਼ਬਦ ਰੰਗਦਾਰੀ ਆਉਣਾ ਹੁੰਦਾ ਉੱਥੇ ਫਿਰੌਤੀ, ਫਿਰੌਤੀ ਜਿੱਥੇ ਆ, ਇਹ ਅਸਲ 'ਚ ਫਿਰੌਤੀ ਸ਼ਬਦ ਇਸਤੇਮਾਲ ਜਿਹੜਾ ਕੀਤਾ ਜਾਂਦਾ ਹੈ ਕਿ ਜਦੋਂ ਕਿਸੇ ਨੂੰ ਅਗਵਾ ਕਰ ਲਿਆ ਜਾਂਦਾ ਹੈ ਨਾ, ਉਸ ਨੂੰ ਕਹਿ ਲਓ ਕਿ ਸਹੀ ਸਲਾਮਤ ਛੱਡਣ ਦੇ ਇਵਜ਼ਾਨੇ 'ਚ ਜਿਹੜੀ ਰਕਮ ਵਸੂਲਣ ਦੀ ਕੋਸ਼ਿਸ਼ ਕੀਤੀ ਜਾਂਦੀ ਉਸ ਨੂੰ ਬੋਲਦੇ ਨੇ ਫਿਰੌਤੀ।
ਜੀ। ਹੂੰ। ਜੀ।
ਤੇ ਦੂਜਾ ਹੁੰਦਾ ਗੁੰਡਾ ਟੈਕਸ, ਡੰਡਾ ਟੈਕਸ, ਰੰਗਦਾਰੀ ਵਸੂਲੀ, ਕੁਝ ਵੀ ਹੈ ਜਿਹੜਾ, ਠੀਕ ਹੈ ਜੀ।
ਹੂੰ।
ਇਹ ਹਾਂਜੀ ਇਹ ਅੰਤਰ ਹੈ, ਉਹ ਇਲਾਕਾਈ ਭਾਸ਼ਾ ਹੁੰਦੀ ਹੈ ਜੀ, ਉਹਦੇ ਹਿਸਾਬ ਨਾਲ ਇਹ ਸ਼ਬਦ ਜਿਹੜੇ ਆ ਬਣਤਰ ਹਾਸਲ ਕਰਦੇ ਆ।
ਨਾਮ ਵੀ ਕਈ ਹੋ ਗਏ ਨੇ ਨਾ ਜੀ ਅੱਜ ਕੱਲ੍ਹ। ਜੀ। ਹੂੰ। ਜੀ।
ਇਹ ਜਿਹੜਾ ਮਾਮਲਾ ਹੈ ਦੇਖੋ, ਇਹਦੇ ਵਿੱਚ ਇੱਕ ਇੰਟਰਸਟਿੰਗ ਚੀਜ਼ ਮੈਂ ਤੁਹਾਨੂੰ ਦੱਸਾਂ, ਮੈਨੂੰ ਯੂ ਐਸ ਤੋਂ ਪਤਾ ਲੱਗੀ, ਕੋਈ ਸੱਜਣ ਸੀ ਕਿ ਯੂ ਐਸ ਤੋਂ, ਤੇ ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੇ ਜ਼ਰੀਏ ਮੈਨੂੰ ਪਤਾ ਲੱਗਿਆ ਕਿ ਦਰਅਸਲ ਜਿਹੜਾ ਕੱਲ ਇਨਕਾਊਂਟਰ 'ਚ ਸ਼ਾਮੀ ਮੁੰਡਾ ਮਾਰਿਆ ਗਿਆ ਤੇਈ ਸਾਲ ਦਾ, ਅਗਵਾ ਕਰਤਾ ਜਸਪ੍ਰੀਤ ਸਿੰਘ ਮੁੱਖ ਮੁਲਜ਼ਮ ਇਸ ਕੇਸ ਦਾ, ਉਹ ਦਸ ਕੁ ਦਿਨ ਪਹਿਲਾਂ ਕੈਨੇਡਾ ਤੋਂ ਆਇਆ ਸੀਗਾ ਤੇ ਕੈਨੇਡਾ ਦੀ ਸ਼ਾਇਦ ਉਹ ਕੁੜੀ ਪੀ ਆਰ ਹੈ ਜਿਹਦੇ ਨਾਲ ਉਹ ਮੈਰਿਡ ਸੀਗਾ।
ਜੀ। ਹੂੰ। ਜੀ। ਹੂੰ।
ਇਹਦਾ ਮਤਲਬ ਕਿ ਤੇਈ ਸਾਲ ਦਾ ਸੀ,
ਹੂੰ। ਜੀ।
ਹਾਲੇ ਜ਼ਿੰਦਗੀ ਸ਼ੁਰੂ ਹੋਈ ਸੀ, ਹਾਲੇ ਕਬੀਲਦਾਰੀ ਸ਼ੁਰੂ ਹੋਈ ਸੀ, ਕੈਨੇਡਾ ਦੀ ਪੀ ਆਰ ਕੁੜੀ ਨਾਲ ਵਿਆਹਿਆ ਗਿਆ।
ਜੀ।
ਉਹ ਜਿਵੇਂ ਕਹਿੰਦਾ ਨਾ ਵੀ ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ, ਹੋਰ ਦੱਸ ਕੀ ਭਾਲਦੀ ਬੰਦਿਆ, ਹੋਰ ਤੂੰ ਕੀ ਭਾਲਦਾ ਸੀ।
ਹੂੰ। ਕੀ ਭਾਲਦਾ ਸੀ, ਬਿਲਕੁਲ।
ਪੀ ਆਰ ਕੁੜੀ ਮਿਲ ਗਈ, ਕੈਨੇਡਾ ਦਾ ਤੇਰਾ ਗੇੜਾ ਫੇਰਾ ਵੱਜਾ ਪਿਆ, ਇੱਥੇ ਆ ਕੇ ਕਿੱਧਰ ਨੂੰ ਹੋ ਤੁਰਿਆ, ਉਹਦੀ ਹੋਣੀ ਕਿੱਧਰ ਨੂੰ ਖਿੱਚ ਕੇ ਲੈ ਗਈ।
ਜੀ। ਹੂੰ।
ਅੱਛਾ ਦੂਜੀ ਗੱਲ ਕਿ ਜਿਹੜੇ ਇਹ ਮਤਲਬ ਕਿ ਆੜਤ ਦੇ ਕੰਮ ਕਰਨ ਵਾਲੇ ਇਹ ਜੀ ਸਨ, ਪਰਿਵਾਰ ਸੀ, ਇਹ ਇੱਕ ਦੂਜੇ ਦੇ ਵਿਚੋਲੇ ਤੱਕ ਨੇ, ਇਹਨਾਂ ਦੇ ਆਪਸ ਦੇ ਵਿੱਚ ਇੰਨੇ ਗੂੜੇ ਸਬੰਧ ਸੀ ਦੋਨਾਂ ਪਰਿਵਾਰਾਂ ਦੇ ਕਿ ਇਹ ਜਿੱਦਾਂ ਆਪਾਂ ਸਾਂਝੀ ਵਾਹੀ ਨਹੀਂ ਕਰਦੇ, ਸਾਂਝੀ ਵਾਹੀ ਤੱਕ ਕਰਦੇ ਰਹੇ ਆ।
ਜੀ। ਹੂੰ। ਹੂੰ। ਜੀ ਜੀ ਜੀ। ਓਹੋ, ਯਕੀਨ ਹੀ ਨਹੀਂ ਹੁੰਦਾ ਫਿਰ ਤਾਂ ਵੀ ਇੱਦਾਂ ਮਸਲਾ ਇੰਨਾ ਵੀ ਵਿਗੜ ਸਕਦਾ।
ਮਤਲਬ ਕਿ ਬਈ ਯਾਰ ਜਿੱਥੇ ਚੁੱਲ੍ਹੇ ਸਾਂਝੇ ਹੋ ਜਾਂਦੇ ਆ ਨਾ, ਤਾਂ ਉੱਥੇ ਤੇ ਇੱਜ਼ਤਾਂ ਸਾਂਝੀਆਂ ਹੋ ਜਾਂਦੀਆਂ, ਦੁਸ਼ਮਣੀ ਸਾਂਝੀ ਹੋ ਜਾਂਦੀ ਆ, ਬੱਚੇ ਸਾਂਝੇ ਹੋ ਜਾਂਦੇ ਆ ਜੀ।
ਜੀ। ਹੂੰ।
ਅਸੀਂ ਮਿੱਤਰ ਜਿੰਨੇ ਵਰਤਦੇ ਆ ਨਾ, ਜੇ ਮਤਲਬ ਕਿ ਇੱਥੋਂ ਤੱਕ ਗੱਲ ਚਲੀ ਗਈ ਹੈ ਕਿ ਚੁੱਲ੍ਹੇ ਸਾਂਝੇ ਹੋ ਗਏ, ਤਾਂ ਫਿਰ ਆਪਣੇ ਆਪ ਹੀ ਗਾਂਹ ਇੱਜ਼ਤਾਂ ਸਾਂਝੀਆਂ ਹੋ ਜਾਂਦੀਆਂ ਕਿ ਜਵਾਕ ਵੀ ਵਰਤਦੇ ਵਰਤਾਉਂਦੇ ਆ ਸਾਡੇ।
ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਜਿੱਥੇ ਤੁਸੀਂ ਇੰਨਾ ਗੂੜਾ ਮੋਹ ਮੁਹੱਬਤ ਰੱਖਦੇ ਹੋ, ਪਰਿਵਾਰ ਦੇ ਨਾਲ ਇੰਨਾ ਰਸੂਖ ਆ, ਰਿਸ਼ਤੇ ਕਰਾਏ ਇੱਕ ਦੂਜੇ ਨੂੰ, ਉੱਥੇ ਹੀ ਆ ਕਾਰਾ ਸੱਤ ਸਾਲ ਦਾ ਮਾਸੂਮ।
ਹੂੰ। ਜੀ।
ਅੱਛਾ, ਹੋਇਆ ਕੀ ਆ ਕਿ ਚੁੱਕਿਆ ਦੋ ਹੋਰ ਬੰਦਿਆਂ ਨੇ, ਇਹਨੇ ਚੁਕਾਇਆ ਕਿਉਂਕਿ ਸਿੱਧਾ ਜਾਂਦਾ ਤੇ ਫਸਦਾ ਸੀ, ਇਹਨੇ ਕਿਸੇ ਹੋਰ ਬੰਦੇ ਨੂੰ ਚੁਣਿਆ, ਕਹਿ ਲਓ ਕਿ ਦੋ ਜਣਿਆਂ ਨੇ ਪਹਿਲਾਂ ਬੰਦਾ ਚੱਕਿਆ, ਮੋ ਸੌਰੀ ਮੁੰਡਾ ਚੱਕਿਆ, ਜਵਾਕ ਚੁੱਕ ਕੇ ਇਹਦੇ ਹਵਾਲੇ ਕੀਤਾ, ਉਹਨਾਂ ਦੀ ਡਿਊਟੀ ਡਨ ਹੋ ਗਈ।
ਹੂੰ। ਤੇ ਪਛਾਣ ਹੀ ਸੀ ਇੱਕ ਤਰ੍ਹਾਂ ਨਾਲ। ਹੂੰ। ਜੀ। ਹੂੰ।
ਹੁਣ ਜਿਹੜੀ ਪੁਲਿਸ ਸੀ, ਜਦੋਂ ਆਇਆ ਫੋਨ ਬਈ ਫਿਰੌਤੀ ਦਿਓ ਕਰੋੜ ਦੀ, ਫਿਰ ਸੈਟਲਮੈਂਟ ਸ਼ਾਇਦ ਤੀਹ ਲੱਖ ਚ ਕਰਨ ਦਾ ਯਤਨ ਕੀਤਾ।
ਜੀ।
ਪੁਲਿਸ ਦੇ ਕੋਲ ਅੱਜ ਕੱਲ੍ਹ ਤਕਨੀਕ ਬਹੁਤ ਹੈ ਜੀ, ਉਹਨਾਂ ਨੇ ਜਦ ਹੀ ਸਰਵੀਲੈਂਸ ਵਗੈਰਾ ਜੋ ਵੀ ਹੁੰਦਾ ਨਾ, ਅਸਲ ਦੇ ਵਿੱਚ ਕੀ ਹੁੰਦਾ ਕਿ ਜਿਹੜੇ ਅਗਵਾ ਕਰਤਾ ਨਾ ਉਹ ਗਫਲਤ ਚ ਹੁੰਦੇ ਆ ਕਿ ਸ਼ਾਇਦ ਪਰਿਵਾਰ ਪੁਲਿਸ ਕੋਲ ਨਹੀਂ ਜਾਏਗਾ ਡਰਦਾ, ਪਰ ਕੁਝ ਮੌਕਿਆਂ ਨੂੰ ਛੱਡ ਕੇ ਜ਼ਿਆਦਾਤਰ ਮੌਕਿਆਂ ਤੇ ਜਿਹੜੇ ਪਰਿਵਾਰ ਹੁੰਦੇ ਆ ਨਾਲ ਦੀ ਨਾਲ ਪੁਲਿਸ ਨੂੰ ਸੂਚਿਤ ਕਰ ਦਿੰਦੇ ਆ।
ਜੀ। ਹੂੰ। ਜੀ।
ਤਾਂ ਇੱਥੇ ਵੀ ਪੁਲਿਸ ਜਿਹੜੀ ਹੈ ਉਹ ਇਨਵੋਲਵ ਹੋ ਗਈ ਸੀਗੀ।
ਹੂੰ।
ਤਾਂ ਉਹਨਾਂ ਨੇ ਆਪਣਾ ਜੋ ਵੀ ਤਕਨੀਕੀ ਨੈਟਵਰਕ ਸੀ ਉਹ ਸਾਰਾ ਹੀ ਜਿਹੜਾ ਹੈ ਨਾ ਉਹ ਝੋਕ ਦਿੱਤਾ, ਇਹਦੇ ਵਿੱਚ ਡਾਹ ਦਿੱਤਾ।
ਹੂੰ।
ਤਾਂ ਉਹਨਾਂ ਨੂੰ ਇਨਪੁਟ ਮਿਲ ਗਏ, ਉਹਨਾਂ ਨੇ ਦੋ ਜਿਹੜੇ ਉਹ ਜਿਨ੍ਹਾਂ ਨੇ ਚੁੱਕਿਆ ਸੀ ਸਭ ਤੋਂ ਪਹਿਲਾਂ ਉਹ ਚੁੱਕ ਲਏ।
ਜੀ।
ਤੇ ਜਦੋਂ ਉਹਨਾਂ ਦੇ ਦੋ ਮਾਰੀਆਂ ਹੋਣਗੀਆਂ ਜਾਂ ਸਖਤੀ ਨਾਲ ਪੁੱਛਗਿੱਛ ਕੀਤੀ ਆ, ਉਹ ਮੰਨ ਗਏ ਵੀ ਸਾਡਾ ਕੰਮ ਤੇ ਇਹ ਸੀ, ਅਸੀਂ ਉਹਨੂੰ ਚੁੱਕ ਕੇ ਜਵਾਕ ਦੇਣਾ ਸੀ, ਜਵਾਕ ਚੁੱਕ ਕੇ ਤੇ ਉਹ ਲੈ ਗਿਆ ਤੇ ਫੋਰਚੂਨਰ ਗੱਡੀ 'ਚ ਆ।
ਹੂੰ। ਜੀ। ਹੂੰ।
ਇਹ ਨਿਕਲਿਆ ਪਟਿਆਲੇ ਵਾਲੀ ਸਾਈਡ ਤੋਂ।
ਜੀ।
ਜਦੋਂ ਪਟਿਆਲੇ ਵਾਲੀ ਸਾਈਡ ਤੋਂ ਨਿਕਲਿਆ, ਪਟਿਆਲੇ ਵਾਲੀ ਪੁਲਿਸ ਵੀ ਮਗਰ ਲੱਗ ਗਈ, ਇੱਧਰਲੀ ਪੁਲਿਸ ਖੰਨੇ ਵਾਲੀ ਤਾਂ ਸੀਗੀ ਸੀਗੀ।
ਹੂੰ। ਜੀ।
ਫਿਰ ਗਾਂਹ ਜਿਵੇਂ ਜਿਵੇਂ ਉਹ ਫੋਰਚੂਨਰ ਗੱਡੀ ਇਹਨਾਂ ਨੇ ਫੋਲੋ ਕੀਤੀ, ਉਹ ਗੱਡੀ ਵੜ ਗਈ ਪਿੰਡਾਂ ਨੂੰ।
ਹੂੰ।
ਹੁਣ ਚੱਕਰ ਕੀ ਹੁੰਦਾ ਕਿ ਇਸ ਤਰ੍ਹਾਂ ਦੀ ਜਿਹੜੀ ਵੱਡੀ ਗੱਡੀ ਪਿੰਡਾਂ 'ਚ ਸ਼ੱਕੀ ਹਾਲਤ 'ਚ ਫੁੱਲ ਭਜਾਈ ਫਿਰੋ ਇੱਧਰ ਉੱਧਰ, ਊਂ ਹੀ ਲੋਕਾਂ ਦੀ ਨਜ਼ਰ ਹੀ ਚੜ੍ਹ ਜਾਂਦੀ ਆ।
ਜੀ। ਚੜ੍ਹ ਜਾਂਦੀ ਬਿਲਕੁਲ।
ਤਾਂ ਪੁਲਿਸ ਤਾਂ ਮੋਰਾਂ ਤੇ ਚੜ੍ਹੇ ਆਉਂਦੀ ਸੀ।
ਹੂੰ।
ਤਾਂ ਉਹਨਾਂ ਨੇ ਫਿਰ ਮੰਡੌੜ ਦੇ ਕੋਲ, ਮੈਂ ਦੇਖੋ ਜਦੋਂ ਪ੍ਰੋਗਰਾਮ ਫਿਨਿਸ਼ ਕਰਕੇ ਇੱਥੇ ਪਿੰਡ ਨੂੰ ਜਾ ਰਿਹਾ ਸੀ, ਮੇਰਾ ਦੋਸਤ ਹੈ ਉਸ ਪਿੰਡ ਤੋਂ, ਮੈਨੂੰ ਉਹਨੇ ਚੱਲਦੇ ਪ੍ਰੋਗਰਾਮ 'ਚ ਵੀ ਕਾਲ ਕੀਤੀ।
ਜੀ। ਹੂੰ।
ਠੀਕ ਹੈ ਜੀ, ਚੱਲਦੇ ਪ੍ਰੋਗਰਾਮ 'ਚ ਵੀ ਕਾਲ ਕੀਤੀ, ਆਪਾਂ ਚੁੱਕਦੇ ਨਹੀਂ ਹੈ ਵੀ ਆਡੀਅੰਸ ਡਿਸਟਰਬ ਹੋ ਜਾਏਗੀ ਸਾਡੀ, ਤਾਂ ਪਰ ਕੀ ਪਤਾ ਸੀ ਕਿ ਬ੍ਰੇਕਿੰਗ ਨਿਊਜ਼ ਆ ਰਹੀ ਹੈ ਉਸ ਮਿਸ ਕਾਲ ਦੇ ਜ਼ਰੀਏ ਜਾਂ ਕਾਲਿੰਗ ਦੇ ਜ਼ਰੀਏ।
ਜੀ। ਜੀ ਬਿਲਕੁਲ। ਜੀ ਜੀ। ਨਿਊਜ਼ ਆ ਰਹੀ ਸੀ ਬਿਲਕੁਲ। ਹੂੰ।
ਤਾਂ ਉਹਨਾਂ ਨੇ ਮੈਨੂੰ ਉਦੋਂ ਹੀ ਦੱਸਤਾ ਕਿ ਫੋਰਚੂਨਰ ਗੱਡੀ ਖੇਤਾਂ 'ਚ ਵੜ ਗਈ, ਇੱਕ ਬੰਦਾ ਮਾਰ ਦਿੱਤਾ ਉਹਨਾਂ 'ਚੋਂ ਤੇ ਇੱਕ ਸ਼ਾਇਦ ਉਹਦੇ 'ਚੋਂ ਨਿਕਲ ਕੇ ਭੱਜਿਆ।
ਹੂੰ। ਜੀ।
ਤਾਂ ਇਹ ਬਹੁਤ ਵੱਡੀ ਖਬਰ ਬਣ ਗਈ ਉਸ ਵੇਲੇ।
ਹੂੰ।
ਇਸੇ ਕਰਕੇ ਜੇ ਤੁਸੀਂ ਵੇਖੋਗੇ ਤੇ ਆਪਣੇ ਵੱਲੋਂ ਦੋ ਤਿੰਨ ਘੰਟੇ ਪਹਿਲਾਂ ਹੀ ਦੱਸ ਦਿੱਤਾ ਗਿਆ ਸੀਗਾ ਕਿ ਆਹ ਕੁਛ ਹੋ ਗਿਆ, ਉੱਥੇ ਮੁਕਾਬਲਾ ਹੋ ਗਿਆ।
ਹੂੰ। ਜੀ।
ਤਾਂ ਹੁਣ ਇਹਦੇ 'ਚ ਇਹ ਆ ਕਿ ਇੱਕ ਹੋਰ ਐਨਕਾਊਂਟਰ ਹੋ ਗਿਆ ਇਸੇ ਕੇਸ 'ਚ ਕਿ ਜਿਹੜੇ ਦੋ ਫੜੇ ਸੀ ਪੁਲਿਸ ਨੇ ਉਹੀ ਫੇਰ ਦੁਹਰਾਤਾ।
ਹੂੰ। ਜੀ। ਹੂੰ
ਕਹਿੰਦੇ ਜੀ ਕਿ ਇਹਨਾਂ ਦੇ ਕੋਲ ਵੈਪਨ ਸੀਗਾ, ਪੁੱਛਗਿੱਛ ਚ ਕਿਹਾ ਕਿ ਵੈਪਨ ਫਲਾਣੀ ਥਾਂ ਤੇ ਨੱਪਿਆ, ਅਸੀਂ ਗਏ, ਇਹਨੇ ਅੱਗੋਂ ਹਥਿਆਰ ਵਰਤਣ ਦਾ ਯਤਨ ਕੀਤਾ, ਜਦੋਂ ਅਸੀਂ ਵਰਤਿਆ ਤੇ ਇਹਦੇ ਟੰਗ 'ਚ ਗੋਲੀ ਵੱਜ ਗਈ ਆ।
ਹੂੰ ਹੂੰ
ਕਮਾਲ ਦੀ ਗੱਲ ਹੈ ਵੀ ਇਹ ਤਾਂ ਵਾਰ-ਵਾਰ ਦਾ ਵਾਪਰਨਾ ਜਿਹੜਾ ਹੈ ਨਾ, ਇਹ ਤਾਂ ਸੰਘੋਂ ਉਤਰਦਾ ਨਹੀਂ ਹੈ, ਸਿੱਧੀ ਗੱਲ ਹੈ।
ਜੀ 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 ਹੂੰ ਬਿਲਕੁਲ, ਹਰ ਵਾਰੀ।
ਪਰ ਉਹ ਜਿਹੜਾ ਐਨਕਾਊਂਟਰ ਹੈ, ਤੁਸੀਂ ਦੇਖੋਗੇ ਸੋਸ਼ਲ ਮੀਡੀਆ ਚੈੱਕ ਕਰੋਗੇ ਤੇ ਲੋਕੀ ਤੇ ਮੂੰਹ ਮੂੰਹ ਕਹਿਣ ਡਏ ਸੀ ਕਿ ਦੂਜੇ ਕਾਹਤੋਂ ਛੱਡੇ ਆ, ਮਾਰ ਦਿਓ।
ਹੂੰ
ਸਰ ਮੈਂ ਇਹੀ ਗੱਲ ਕਹਿੰਦਾ ਸੀਗਾ ਕਿ ਕੋਈ ਇਸ ਗੱਲ ਦਾ ਨਿਤਾਰਾ ਕਰਨ ਨੂੰ ਤਿਆਰ ਨਹੀਂ ਕਿ ਮੁਕਾਬਲਾ ਸੱਚਾ ਹੈ ਝੂਠਾ ਹੈ। ਅਗਲਾ ਹੁਣ ਇੰਨਾ ਅੱਕਿਆ ਹੁੰਦਾ, ਅਗਲਾ ਕਹਿੰਦਾ ਕਿ ਚੱਕ ਦਿਓ ਜੀ, ਚੱਕ ਦਿਓ।
ਅੱਕੇ ਪਏ ਆ। ਹੂੰ ਜੀ
ਪਰ ਜਿਹੜਾ ਹੁਣ ਮਰ ਗਿਆ ਉਹ ਤੇਈ ਸਾਲ ਦਾ, ਹਿਸਾਬ ਲਾ ਲਓ ਉਹਦੀ ਕਰਤੂਤ ਵੇਖੋ ਕਿ ਜਿਹੜੇ ਪਰਿਵਾਰ ਦੇ ਨਾਲ ਉਹਨਾਂ ਦੇ ਏਡੇ ਗੂੜੇ ਰਿਸ਼ਤੇ ਸੀ, ਏਡੇ ਗੂੜੇ ਰਿਸ਼ਤੇ ਕਿ ਜਿਹੜਾ ਮਰਨ ਵਾਲਾ ਮੁੰਡਾ ਹੈ ਉਹਦੇ ਬਾਰੇ ਮੈਂ ਇਹ ਸੁਣਿਆ ਕਿ ਉਹਦਾ ਬਾਪ ਵਿਚਾਰਾ ਉਨਾ ਹੀ ਆਵਾਜ਼ਾਰ ਸੀ ਜਿੰਨਾ ਉਹਨਾਂ ਦਾ ਪਰਿਵਾਰ।
ਬਿਲਕੁਲ। ਹੂੰ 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 ਓ
ਉਹ ਰਾਤ ਸਾਰੀ ਉਸੇ ਟੱਬਰ ਦੇ ਨਾਲ ਖਪਦਾ ਰਿਹਾ, ਉਹਨੂੰ ਕੀ ਪਤਾ ਸੀ ਵੀ ਉਹਦੇ ਮੁੰਡੇ ਨੇ ਇਹ ਸਭ ਕੁਝ ਕਰ ਦਿੱਤਾ ਹੈ, ਇਹ ਸਭ ਕੁਝ ਕਰ ਦਿੱਤਾ ਹੈ।
ਓਹੋ, ਸੱਚ।
ਤਾਂ ਖੈਰ ਦੇਖੋ, ਮੁਕਾਬਲੇ ਮੁਕੂਬਲੇ ਦੀ ਤੇ ਚਲੋ ਗੱਲ ਹੈ ਜਿਹੜੀ ਉਹ ਤੇ ਆਪਾਂ ਇੱਕ ਪਾਸੇ ਰੱਖ ਦਈਏ, ਪਰ ਸਭ ਤੋਂ ਵੱਡਾ ਰਿਸਕ ਜਿਹੜਾ ਹੁੰਦਾ ਨਾ ਜਦੋਂ ਇਸ ਤਰ੍ਹਾਂ ਦਾ ਆਪਰੇਸ਼ਨ ਕੀਤਾ ਜਾਂਦਾ ਹੈ, ਉਹ ਰਿਸਕ ਇਹ ਹੁੰਦਾ ਵੀ ਜਿਹੜਾ ਬੰਦਾ ਅਗਵਾ ਆ, ਜਿਹੜਾ ਬੰਦਾ ਉਹਨਾਂ ਨੇ ਬੰਦੀ ਬਣਾਇਆ ਅਗਵਾ ਕਰਤਾਵਾਂ ਨੇ, ਕਿ ਉਹ ਨਾ ਨੁਕਸਾਨਿਆ ਜਾਵੇ, ਉਹਨੂੰ ਨਾ ਕਿਤੇ ਗੋਲੀ ਗਾਲੀ ਮਾਰ ਦੇਣ।
ਹੂੰ ਜੀ
ਖਾਸ ਤੌਰ ਤੇ ਜਿਹੜਾ ਬੱਚਾ ਹੁੰਦਾ, ਬੱਚੇ ਬਾਰੇ ਇਹ ਹੁੰਦਾ ਵੀ ਬੱਚਾ ਕਿਤੇ ਸਿਆਣ ਨਾ ਲਵੇ, ਤਾਂ ਉਹ ਡਰਦੇ ਕਈ ਵਾਰ ਉਹਨੂੰ ਮਾਰ ਦਿੰਦੇ ਨੇ।
ਜੀ ਬਿਲਕੁਲ। ਹੂੰ ਜੀ
ਪਰ ਇਸ ਆਪਰੇਸ਼ਨ ਦੀ ਚੰਗੀ ਗੱਲ ਜਿਹੜੀ ਹੈ ਉਹ ਇਹ ਰਹੀ ਕਿ ਬੱਚਾ ਸਹੀ ਸਲਾਮਤ ਬਰਾਮਦ ਕਰ ਲਿਆ ਇਹਨਾਂ ਨੇ, ਤੇ ਬੜਾ ਸਹਿਮਿਆ ਸੀਗਾ।
ਬਚਾ ਲਿਆ ਗਿਆ, ਬਿਲਕੁਲ।
ਅੱਛਾ, ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਜੋ ਮੰਤਰੀ ਸਾਹਿਬ ਪਹੁੰਚ ਗਏ, ਮੁੱਖ ਮੰਤਰੀ, ਉਹ ਤੇ ਪੀ ਆਰ ਇੱਕ ਸਟੰਟ ਬਣ ਗਿਆ, ਜਦ ਕਿ ਕਾਰਗੁਜ਼ਾਰੀ ਸਾਰੀ ਜਿਹੜੀ ਉਹ ਪੁਲਿਸ ਨੇ ਅੰਜਾਮ ਦਿੱਤੀ।
ਹੂੰ ਜੀ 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 ਜੀ
ਹਾਲਾਂਕਿ ਸਰਕਾਰ ਕ੍ਰੈਡਿਟ ਲੈ ਸਕਦੀ ਹੈ ਕਿਉਂਕਿ ਜਦੋਂ ਪੁਲਿਸ ਦੀ ਫੇਲੀਅਰ ਹੁੰਦੀ ਹੈ ਤਾਂ ਅਸੀਂ ਸਰਕਾਰ ਨੂੰ ਘੇਰਦੇ ਹਾਂ, ਪਰ ਮੇਰੇ ਖਿਆਲ ਦੇ ਨਾਲ ਉਹ ਕ੍ਰੈਡਿਟ ਨਿਰੋਲ ਪੁਲਿਸ ਦਾ ਬਣਦਾ ਹੈ ਮੈਨੂੰ ਲੱਗਦਾ, ਕਿਉਂਕਿ ਬੱਚਾ ਸਹੀ ਸਲਾਮਤ ਜਿਸ ਤਰੀਕੇ ਨਾਲ ਇਹਨਾਂ ਨੇ ਬਰਾਮਦ ਕੀਤਾ ਹੈ ਵਰਦੀਆਂ ਗੋਲੀਆਂ 'ਚ, ਮਤਲਬ ਕਿ ਜਿਸ ਤਰ੍ਹਾਂ ਲੋਕ ਦੱਸਦੇ ਆ ਕਿ ਉੱਥੇ ਫਾਇਰ ਵੀਹ ਦੇ ਕਰੀਬ ਹੋਏ ਆ, ਕਿੱਧਰੋਂ ਕਿੱਧਰ ਚੱਲੇ ਆ ਕੋਈ ਨਹੀਂ ਪਤਾ।
ਘੇਰਦੇ, ਬਿਲਕੁਲ। ਹੂੰ ਜੀ ਜੀ ਹੂੰ ਕੋਈ ਨਹੀਂ ਕਹਿ ਸਕਦਾ, ਬਿਲਕੁਲ, ਮੌਕੇ ਦਾ ਪਤਾ ਹੀ ਨਹੀਂ ਹੁੰਦਾ ਕੁਛ।
ਜਿੱਥੇ ਇਨਕਾਊਂਟਰ ਹੋਇਆ ਨਾ ਜੀ, ਉੱਥੇ ਪੰਦਰਾਂ ਵੀਹ ਫਾਇਰ ਹੋਏ ਨੇ, ਵੀ ਕਿੱਧਰੋਂ ਕਿੱਧਰ ਚੱਲੇ ਉਹ ਤਾਂ ਕੋਈ ਲਾਗੇ ਹੈ ਨਹੀਂ ਸੀ ਨਾ, ਖੇਤਾਂ ਦਾ ਸਾਰਾ ਇਹ ਘਟਨਾਕ੍ਰਮ ਆ।
ਜੀ ਹੂੰ ਜੀ
ਤਾਂ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਪੁਲਿਸ ਦਾ ਇਹ ਜਿਹੜਾ ਪੱਖ ਆ ਇਹ ਠੀਕ ਆ ਕਿ ਬੱਚਾ ਸਹੀ ਸਲਾਮਤ ਮਿਲ ਗਿਆ, ਪਰ ਉਹਨੇ ਜੋ ਮੁੱਖ ਮੁਲਜ਼ਮ ਰਿਹਾ ਇਸ ਮਾਮਲੇ 'ਚ, ਜੋ ਉਹਨੇ ਕੀਤਾ ਮੇਰੇ ਖਿਆਲ ਦੇ ਨਾਲ ਬਹੁਤ ਹੀ ਮਾੜਾ, ਤੇ ਦੂਜੇ ਨੌਜਵਾਨਾਂ ਵਾਸਤੇ ਸਬਕ ਆ ਕਿ ਕਈ ਵਾਰ ਅਸੀਂ ਜ਼ਿੰਦਗੀ 'ਚ ਸ਼ਾਰਟਕੱਟ ਮਾਰਦੇ ਹਾਂ, ਪਰ ਸ਼ਾਰਟਕੱਟ ਹਮੇਸ਼ਾ ਕਾਮਯਾਬ ਕਰਦੇ ਨੇ ਤੁਹਾਨੂੰ ਐਸੀ ਕੋਈ ਗਰੰਟੀ ਨਹੀਂ।
ਹੂੰ ਹੂੰ
ਇਹ ਕਈ ਵਾਰ ਤੁਹਾਡੀ ਬਰਬਾਦੀ ਦਾ ਸੂਚਕ ਬਣ ਜਾਂਦੇ ਆ, ਪ੍ਰਤੀਕ ਬਣ ਜਾਂਦੇ ਆ, ਕਾਰਨ ਬਣ ਜਾਂਦੇ ਆ।
ਬਣ ਜਾਂਦਾ, ਬਿਲਕੁਲ, ਆਗਾਜ਼ ਇੱਥੋਂ ਹੋ ਜਾਂਦਾ ਕਈ ਵਾਰੀ ਕਈ ਚੀਜ਼ਾਂ ਦਾ।
ਜੀ
ਸੋਮਲ ਜੀ ਕਹਿ ਰਹੇ ਨੇ ਕਿ ਕੱਲ੍ਹ ਮੈਂ ਇਹੋ ਕਮੈਂਟ ਕੀਤਾ ਸੀਗਾ ਇਸੇ ਖਬਰ ਤੇ। ਖੈਰ ਚਲੋ, ਅੱਜ ਮੌਕੇ ਤੇ ਗੱਲਬਾਤ ਹੋ ਗਈ ਹੈ। ਰਵੀ ਮਹਿਤਾ ਜੀ ਕਹਿ ਰਹੇ ਨੇ ਕਿ ਪੰਜਾਬ ਗਵਰਨਮੈਂਟ ਨੇ ਕਹਿੰਦੇ ਪੂਰਾ ਸ਼ੂਟ ਕੀਤਾ ਇਹਦੇ ਤੇ। ਜੀ ਆਪਾਂ ਗੱਲਬਾਤ ਕਰ ਚੁੱਕੇ ਹਾਂ। ਆ ਕੁਲਰੀਆ ਸਾਹਿਬ ਕਹਿ ਰਹੇ ਨੇ ਕਿ ਸਾਡੇ ਪੰਜਾਬ ਦੇ ਸਿਆਸਤਦਾਨਾਂ ਨੇ ਕਹਿੰਦੇ ਜਿਹੜਾ ਤੱਕਲਾ ਗੱਡਿਆ ਭਾਈ ਇਹ ਕਿਤੇ ਪੰਜਾਬ ਦੇ ਪੈਰੀ ਨਾ ਚੁੱਭ ਜੇ। ਤਾਂ ਇਹ ਚੀਜ਼ਾਂ ਤੇ ਆਪਾਂ ਵੇਖ ਹੀ ਰਹੇ ਹਾਂ ਜੀ। ਅਗਵਾ ਮਾਮਲੇ ਵਿੱਚ ਦੂਸਰਾ ਐਨਕਾਊਂਟਰ, ਨਾਮਜ਼ਦ ਦੋਸ਼ੀ ਜ਼ਖਮੀ। ਹਾਂਜੀ, ਇਹ ਵੀ ਤੁਹਾਡੇ ਨਾਲ ਸਾਂਝੀ ਹੋ ਗਈ।
ਨਾਮਜ਼ਦ ਨਹੀਂ, ਉਹ ਗ੍ਰਿਫਤਾਰ ਸੀਗਾ, ਉਹ ਗ੍ਰਿਫਤਾਰ ਸੀਗਾ।
ਗ੍ਰਿਫਤਾਰ ਸੀ ਜੀ।
ਨਾਮਜ਼ਦ ਹੁੰਦਾ ਕਿਸੇ ਨੂੰ ਨੋਮੀਨੇਟ ਕਰਨਾ ਕਿਸੇ ਮੁਕੱਦਮੇ 'ਚ, ਉਹ ਤੇ ਆਲਰੇਡੀ ਜਿਹੜੇ ਹੈ ਨਾ ਉਹ ਗ੍ਰਿਫਤਾਰ ਸੀਗੇ ਦੋ ਜਣੇ।
ਜੀ ਜੀ ਆ ਬੱਲੀ ਸਾਹਿਬ ਕਹਿ ਰਹੇ ਨੇ ਕਿ ਕਿਡਨੈਪਿੰਗ ਦਾ ਕਾਰਨ ਕੀ ਸੀ? ਕਹਿੰਦੇ ਕੈਨੇਡਾ ਦੇ ਵਸਨੀਕ ਪੈਸਿਆਂ ਲਈ ਤਾਂ ਇਹ ਕੰਮ ਨਹੀਂ ਕਰਦੇ ਕਹਿੰਦੇ।
ਨਹੀਂ ਸਰ, ਕਰੋੜ ਰੁਪਈਆ ਮੰਗਿਆ ਗਿਆ, ਕਰੋੜ ਤੋਂ ਬਾਅਦ ਤੀਹ ਲੱਖ ਦੇ ਵਿੱਚ ਸੈਟਿੰਗ ਕਰਨ ਦਾ ਯਤਨ ਕੀਤਾ ਗਿਆ।
ਹੂੰ ਜੀ।
ਤੇ ਕੈਨੇਡਾ ਦੇ ਵਿੱਚ ਉਹ ਕਿਹੜਾ ਕੋਈ ਉੱਥੇ ਬੜਾ ਵੱਡਾ ਟਰਾਂਸਪੋਰਟਰ ਸੀਗਾ, ਤੇਈ ਸਾਲ ਤੋਂ ਉਹਦੀ ਉਮਰ ਆ, ਆਪ ਹਾਲੇ ਉਹ ਪੀਆਰ ਕੁੜੀ ਨਾਲ ਮੈਰਿਡ ਸੀਗਾ, ਨਾ ਕਿ ਖੁਦ ਉੱਥੇ ਪੀਆਰ ਵੀ ਹੈ ਨਹੀਂ ਸੀ ਸ਼ਾਇਦ ਉਹ, ਨਹੀਂ ਤਾਂ ਉਹਨੂੰ ਵੀ ਪੀਆਰ ਸ਼ਾਇਦ ਆਪਾਂ ਕਹਿੰਦੇ।
ਉਮਰ ਹੈ ਬਿਲਕੁਲ। ਹੂੰ ਜੀ। ਜੀ।
ਤਾਂ ਮੈਨੂੰ ਇਹ ਇੰਨੀ ਕੁ ਜਾਣਕਾਰੀ ਮਿਲੀ, ਹਾਲਾਂਕਿ ਮੈਂ ਪੁਸ਼ਟੀ ਨਹੀਂ ਕਰਦਾ, ਕਿਉਂਕਿ ਹੁਣ ਨਾ ਤਾਂ ਉਸ ਪਰਿਵਾਰ ਤੋਂ ਪੁੱਛ ਸਕਦੇ ਹਾਂ ਆਪਾਂ ਫਿਲਹਾਲ, ਨਾ ਉਸ ਪਰਿਵਾਰ ਤੋਂ ਪੁੱਛ ਸਕਦੇ ਹਾਂ, ਦੋਨੇ ਹੀ ਸਦਮੇ 'ਚ ਆ।
ਹੂੰ ਬਿਲਕੁਲ। ਜੀ।
ਤਾਂ ਮਤਲਬ ਕਿ ਪੀਆਰ ਕੁੜੀ ਨਾਲ ਮੈਰਿਡ ਸੀ, ਇਹਦਾ ਮਤਲਬ ਇਹ ਨਹੀਂ ਸੀਗਾ ਕਿ ਉਹਦੇ ਕੋਈ ਉੱਥੇ ਬਹੁਤ ਵੱਡੇ ਕੋਈ ਮਾਰਟ ਖੋਲੇ ਹੋਏ ਸਨ ਤੇ ਬੜਾ ਤਗੜਾ ਕੰਮਕਾਰ ਸੀਗਾ।
ਹੂੰ
ਉਹਨੂੰ ਲੱਗਿਆ ਹੋਵੇਗਾ ਕਿ ਆਹ ਸ਼ਾਰਟਕਟ ਹੈਗਾ, ਇੱਥੇ ਪੈਸੇ ਬਣਾ ਕੇ ਮੈਂ ਕੈਨੇਡਾ ਭੱਜ ਜਾਊਂਗਾ।
ਜੀ।
ਠੀਕ ਹੈ ਨਾ ਜੀ? ਬੰਦੇ ਦੇ ਦਿਮਾਗ ਦੇ ਵਿੱਚ ਬੰਦਾ ਬੜਾ ਖਰਾਫਤੀ ਬਣ ਜਾਂਦਾ ਕਈ ਵਾਰ, ਖਰਾਫਤ ਆ ਜਾਂਦੀ ਆ ਕਈ ਵਾਰ।
ਹੂੰ ਬਿਲਕੁਲ ਬਿਲਕੁਲ। ਹੂੰ
ਸੋ ਇਸ ਕਰਕੇ ਹੋ ਸਕਦਾ ਕਿ ਉਸਨੇ ਸੋਚਿਆ ਹੋਵੇ ਕਿ ਈਜ਼ੀ ਮਨੀ ਜਿਹੜੀ ਹੈ ਉਹ ਬਣ ਸਕਦੀ ਹੈ ਇਸ ਮਾਮਲੇ ਦੇ ਵਿੱਚ, ਤੇ ਇੱਥੋਂ ਕੰਮ ਕਰਕੇ ਮੈਂ ਆਰਾਮ ਦੇ ਨਾਲ ਨਿਕਲ ਜਾਊਂਗਾ।
ਹੂੰ ਜੀ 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 ਬਿਲਕੁਲ।
ਤੁਹਾਨੂੰ ਪਤਾ ਹੀ ਹੈ ਨਾ, ਪੁੱਤ ਬਗਾਨੇ ਡੱਬ ਚੋਂ ਅਸਲਾ ਕੱਢਣ ਨਹੀਂ ਦਿੰਦੇ। ਜਦੋਂ ਫਿਰ ਘਟ ਜਾਂਦੀ ਆ ਨਾ, ਜਾਂ ਬੰਦਾ ਜਦੋਂ ਜ਼ਿਆਦਾ ਹੀ ਅੱਤ ਕਰ ਜਾਂਦਾ, ਤਾਂ ਫਿਰ ਜਿਹੜੀ ਤੁਹਾਨੂੰ ਪਤਾ ਹੀ ਆ, ਅੱਧਕ ਟਿੱਪੀ ਬਣ ਜਾਂਦੀ ਆ, ਹਿਸਾਬ ਕਿਤਾਬ ਹੋ ਜਾਂਦਾ ਜੀ।
ਹੂੰ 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 ਜੀ ਬਿਲਕੁਲ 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 ਸਹੀ ਗੱਲ ਕਹੀ ਹੈ। ਜੀ ਮਿੱਤਰ ਕਹਿ ਰਹੇ ਨੇ ਕਿ ਉਦੋਂ ਦਾਦਾ ਕਹਿੰਦੇ ਜੀਵਨ ਸਿੰਘ ਪੈਸਿਆਂ ਦੀ ਲੋੜ ਸੀ, ਕਹਿੰਦੇ ਅਸੀਂ ਵੀ ਇਸ ਆੜ੍ਹਤ ਤੋਂ ਲੈ ਕੇ ਉਹਨਾਂ ਨੂੰ ਦਿੰਦੇ ਸੀਗੇ, ਆੜ੍ਹਤ ਤੋਂ ਸ਼ਾਇਦ ਕਹਿ ਰਹੇ ਨੇ ਮੈਨੂੰ ਲੱਗਦਾ।
ਆੜਤ ਤੋਂ, ਆੜਤ ਦਾ ਕੰਮ ਸੀਗਾ ਜੀ ਇਹਨਾਂ ਦਾ।
ਜੀ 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 ਜੀ।